ਹਲਕਾ ਮਹਿਲ ਕਲਾਂ ਵਿੱਚ ਪੈਂਦੇ ਪਿੰਡ ਗੁਰਮ ਦੇ ਨੌਜਵਾਨ ਰਾਜਪ੍ਰੀਤ ਦੀ ਕੈਨੇਡਾ ਦੇ ਬਰੈਂਪਟਨ ਵਿੱਚ ਦਿਲ ਦਾ ਦੌਰਾ ਕਾਰਨ ਮੌਤ ਹੋ ਗਈ। ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਦੋ ਸਾਲ ਪਹਿਲਾਂ ਪੜ੍ਹਾਈ ਲਈ ਕੈਨੇਡਾ ਗਿਆ ਸੀ। ਪਿਤਾ ਪ੍ਰਾਈਵੇਟ ਕੰਪਨੀ 'ਚ ਬੱਸ ਚਲਾਉਂਦਾ ਹੈ ਤੇ ਮਾਪਿਆਂ ਨੇ ਲੋਨ ਲੈ ਕੇ, ਰਿਸ਼ਤੇਦਾਰਾਂ ਤੋਂ ਕਰਜ਼ ਲੈ ਕੇ ਉਸ ਨੂੰ ਭੇਜਿਆ ਸੀ। ਦੱਸ ਦਈਏ ਕਿ ਨੌਜਵਾਨ ਪੁੱਤਰ ਨੂੰ ਵਿਦੇਸ਼ ਦੀ ਧਰਤੀ ਤੇ ਪੜ੍ਹਾਈ ਕਰਨ ਦੇ ਲਈ ਉੱਨੀ ਲੱਖ ਰੁਪਏ ਦਾ ਪਰਿਵਾਰ ਨੇ ਕਰਜ਼ਾ ਲਿਆ ਸੀ ਤੇ ਪੰਜ ਫਰਵਰੀ ਨੂੰ ਆਪਣੇ ਤਾਏ ਦੀ ਲੜਕੀ ਦੇ ਵਿਆਹ ਵਿੱਚ ਆਉਣਾ ਸੀ ਤੇ ਕਹਿ ਰਿਹਾ ਸੀ ਕਿ ਆਪਣੇ ਘਰ ਵਿੱਚ ਬਿਨਾਂ ਦੱਸੇ ਆਵੇਗਾ, ਪਰਿਵਾਰ ਨੂੰ ਸਰਪ੍ਰਾਈਜ਼ ਦੇਵੇਗਾ। ਇਸ ਵੇਲੇ ਮਾਪਿਆਂ ਵੱਲੋਂ ਪੁੱਤਰ ਦੀ ਮ੍ਰਿਤਕ ਦੇਹ ਨੂੰ ਪਿੰਡ ਲਿਆਉਣ ਲਈ ਸਰਕਾਰ ਅੱਗੇ ਗੁਹਾਰ ਲਗਾਈ ਜਾ ਰਹੀ ਹੈ।
ਬੇਟੇ ਨੂੰ ਗਏ ਨੂੰ ਜੀ ਪੌਣੇ ਦੋ ਸਾਲ ਹੋ ਗਏ ਸੀ ਤੇ ਪੌਣੇ ਦੋ ਸਾਲਾਂ ਬਾਅਦ ਵੀ ਜਮਾਂ ਠੀਕ ਠਾਕ ਸੀਗਾ ਤੇ ਬੁਖਾਰ ਚੜ੍ਹਿਆ ਤੇ ਉਸ ਤੋਂ ਬਾਅਦ ਚ ਆਹ ਰਿਪੋਰਟਾਂ ਆਈਆਂ ਨੇ ਜੀ, ਆ ਮੇਲ ਭੇਜੀ ਹੈਗੀ ਤੇ ਨਮੂਨੀਆ ਦੀ ਸ਼ਿਕਾਇਤ ਹੋਈ ਹੈ ਤੇ ਸਾਡੇ ਕੋਲ ਆ ਮੇਲ ਭੇਜੀ ਸੀਗੀ ਜੀ ਆਪਣੀਆਂ ਰਿਪੋਰਟਾਂ ਡਾਕਟਰੀ ਦੀ।
ਨਹੀਂ, ਬੇਟੇ ਨਾਲ ਵੀ ਇਹ ਭਾਣਾ
ਉਹਦੇ ਨਾਲ ਕੁੜੀਆਂ ਸੀਗੀਆਂ ਜੀ, ਉਹਨਾਂ ਨੇ ਫੋਨ ਕਰਿਆ ਸੀ। ਇੱਕ ਤਾਂ ਭਾਣਜੀ ਹੈ ਜੀ ਮੇਰੇ ਉੱਤੇ, ਉਹਨਾਂ ਨੇ ਕਰੀ।
ਲਾਸਟ ਟਾਈਮ ਤੁਹਾਡੀ ਗੱਲ
ਲਾਸਟ ਟਾਈਮ ਮੇਰੇ ਨਾਲ ਤਾਂ ਜੀ ਦਸ ਦਿਨ ਹੋ ਗਏ ਤੇ ਮੇਰੇ ਘਰ ਦੇ ਨਾਲ ਹਰ ਰੋਜ਼ ਹੀ ਹੁੰਦੀ ਰਹਿੰਦੀ। ਮੈਂ ਤਾਂ ਕਿਉਂਕਿ ਡਰਾਈਵਰੀ ਕਰਦਾ ਗਾ ਜੀ, ਘਰੇ ਰਹਿੰਦਾ ਨਹੀਂ ਗਾ ਤੇ ਮੈਂ ਆਪ ਬਿਜੀ ਹੁੰਦਾ, ਤਾਂ ਕਰਕੇ ਮੈਨੂੰ ਤਾਂ ਫੋਨ ਬਹੁਤ ਘੱਟ ਲਾਉਂਦੇ ਸੀਗੇ। ਕੀ ਕਹਿੰਦੇ ਜਿੱਦੇ ਕਰਨੀ ਆ ਗੱਲ ਦੋ ਘੰਟਾ ਡੇਢ ਘੰਟਾ ਲਾ ਆਉਂਦੇ ਸੀ। ਨਹੀਂ, ਮੇਰੇ ਨਾਲ ਗੱਲ ਬਹੁਤ ਘੱਟ ਹੁੰਦੀ, ਮੈਂ ਘਰੇ ਹੀ ਸੁੱਖ ਸਾਂਦ ਪੁੱਛ ਲੈਂਦਾ ਹੁੰਦਾ ਸੀ ਕਈ ਵਾਰ।
ਤੇ ਵੀ ਜੀ ਰੀਜ਼ਨ ਕੀ ਬਣਿਆ ਜਿਹੜਾ ਡੈਥ?
ਇਹ ਜਾਂਦਾ ਜੀ ਚਾਰ ਦਿਨ ਬਿਮਾਰ ਰਿਹਾ ਜੀ ਉਹ। ਪਹਿਲੇ ਦਿਨ ਬੁਖਾਰ ਚੜ੍ਹਿਆ ਤਾਂ ਉੱਥੇ ਕੰਮ 'ਤੇ ਵੀ ਜਾਂਦਾ ਸੀਗਾ। ਉਹ ਕੁੜੀਆਂ ਨੇ ਰੋਕਤਾ ਵੀ ਰਹਿਣ ਦੇ, ਵੀ ਜਦੋਂ ਤੁਹਾਡੀ ਸਿਹਤ ਹੀ ਨਹੀਂ ਸਹੀ ਹੈਗੀ ਵੀ ਕੰਮ 'ਤੇ ਨਾ ਜਾਓ, ਵੀ ਚਲੋ ਮਾੜੇ ਮੋਟੇ ਬੁਖਾਰ ਨੂੰ ਜਾਣਦਾ ਵੀ ਨਹੀਂ ਹੁੰਦਾ ਕੋਈ। ਅਤੇ ਉਹ ਦੂਸਰੇ ਦਿਨ ਜ਼ਿਆਦਾ ਵੱਧ ਗਿਆ। ਉਹ ਡਾਕਟਰਾਂ ਤੋਂ ਲਿਖਵਾ ਕੇ ਛੁੱਟੀ ਲਿੱਤੀ ਸੀ ਵੇਅਰ ਹਾਊਸ ਦੇ ਵਿੱਚ।
ਪਹਿਲਾਂ ਸਮੱਸਿਆ ਆਈ ਸੀ ਜੀ ਇੱਦਾਂ ਦੀ ਕੋਈ ਹੈਲਥ ਇਸ਼ੂ?
ਪਹਿਲਾਂ ਵੀ ਇਸ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆਈ।
ਕਿੰਨੇ ਬੱਚੇ ਆਪਣੇ?
ਇੱਕੋ ਹੀ ਬੇਟਾ ਹੀ ਸੀਗਾ ਜੀ ਇਹੀ।
ਪ੍ਰਗਟ ਸਿੰਘ ਜੀ। ਇਹ ਮੇਰਾ ਭਤੀਜਾ ਲੱਗਦਾ ਸੀ, ਮੇਰੇ ਮਾਮੇ ਦੇ ਮੁੰਡੇ ਦਾ।
ਪਰਿਵਾਰ ਦੇ ਵਿੱਚ ਕੌਣ?
ਪਰਿਵਾਰ ਦੇ ਵਿੱਚ ਇਹ ਤਿੰਨ ਜੀ ਨੇ ਜੀ ਬਸ, ਇਹ ਮੀਆਂ ਬੀਵੀ ਨੇ, ਇਹਨਾਂ ਦਾ ਬੱਚਾ ਸੀ। ਹਾਲਾਤ ਤਾਂ ਮਾੜੇ ਹੀ ਹੈ ਜੀ। ਤਿੰਨ ਕੁ ਕਿੱਲੇ ਵਾਹਣ ਸੀ, ਲੋਨ ਵਗੈਰਾ ਲੈ ਕੇ ਵੀਹ ਪੱਚੀ ਲੱਖ ਰੁਪਏ ਦਾ ਗੇੜ ਨੇੜੇ ਤੇੜ ਇਹਨਾਂ ਨੇ ਬੱਚਾ ਤੋਰਿਆ ਸੀ ਬਾਹਰ ਮਿਹਨਤ ਮਜ਼ਦੂਰੀ ਲਈ। ਆਪਣਾ ਵਰਤ ਗਏ ਜੀ। ਆਉਣ ਦਾ ਹਾਂ ਜੀ, ਉਹਦੀ ਭਤੀ ਮੰਨ ਭੈਣ ਦਾ, ਤਾਏ ਦੀ ਕੁੜੀ ਦਾ ਵਿਆਹ ਰੱਖਿਆ ਹੋਇਆ ਸੀ, ਉਹਨੇ ਆਉਣਾ ਸੀ। ਉਸ ਤੋਂ ਪਹਿਲਾਂ ਆਹ ਭਾਣਾ ਵਰਤ ਗਿਆ। ਪੰਜਾਬ ਸਰਕਾਰ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਅਤੇ ਬੋਡੀ ਲਿਆਉਣ ਦੇ ਵਿੱਚ ਹੈਲਪ ਕੀਤੀ ਜਾਵੇ, ਜਲਦੀ ਤੋਂ ਬੋਡੀ ਘਰ ਆ ਜਾਏ, ਪਰਿਵਾਰ ਨੂੰ ਮਾੜਾ ਜਿਹਾ ਸਹਾਰਾ ਮਿਲੇ।
ਬਸ ਇਹੀ ਕਹਿਣਾ ਚਾਹੁੰਦੇ ਹਾਂ ਜੀ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਵੀ ਇਹੀ ਕਹਿਣਾ ਚਾਹੁੰਦੇ।
ਉਹ ਤਾਂ ਬੋਲਿਆ ਨਹੀਂ ਫਿਰ ਉਦੋਂ ਤੱਕ। ਤੀਜੇ ਦਿਨ ਮੈਨੂੰ ਤਾਂ ਬੋਲਿਆ ਸੀ, ਉਦੋਂ ਕਹਿੰਦਾ ਸੀ ਵੀ ਮੈਂ ਦੇਖ ਮੇਰਾ ਝੱਗਾ ਮੈਂ ਨਰੋਆ ਹੋ ਗਿਆ ਅੱਗੇ ਨਾ, ਹੁਣ ਮੈਨੂੰ ਤੂੰ ਨਾ ਉਹ ਕਰੀ ਤੇ ਤੂੰ ਕਹਿੰਦੀ ਵੀ ਲਿੱਸਾ ਗਾ, ਹੁਣ ਮੇਰਾ ਕੰਮ ਚੱਲਦਾ। ਮੈਂ ਕਿਹਾ ਚੰਗਾ ਪੁੱਤ, ਮੇਰੀ ਜਾੜ ਵਾਲੀ ਦੁਖਦੀ ਹੈ। ਮੈਂ ਕਿਹਾ ਜਾੜ ਦੀ ਮੈਂ ਦਾਰੂ ਕੋਰੀਅਰ ਕਰਤੀ, ਜਾੜ ਦੀ ਦਾਰੂ ਭੇਜਤੀ। ਚੱਲ ਫਿਰ ਮੈਂ ਕਿਹਾ ਫੇਰ ਹੁੰਦਾ ਜਾੜ ਹਟ ਗਈ। ਕਹਿੰਦਾ ਹੁਣ ਬੁਖਾਰ ਹੋ ਗਿਆ। ਬੁਖਾਰ ਹੋਇਆ, ਫਿਰ ਸਾਡੇ ਕੋਲ ਬਾਜ ਆ ਗਈ, ਕਹਿੰਦਾ ਕਿ ਵੀ ਬੱਖੀ ਦੁਖਦੀ ਹੈ, ਦਰਦ ਹੋਈ ਜਾਂਦਾ ਬੱਖੀ 'ਚ। ਫਿਰ ਆਇਆ ਕਿ ਹੱਥ ਕਾਲਾ ਹੋ ਗਿਆ ਇਹਦਾ। ਬਸ ਫਿਰ ਸਾਨੂੰ ਮੁੱਕੇ ਦਾ ਹੀ ਪਤਾ ਲੱਗਿਆ। ਨਾ ਜੀ ਨਾ, ਨਾ ਨਾ ਕੋਈ ਪਤਾ ਨਹੀਂ ਲੱਗਿਆ।
ਬੋਲਣ ਢਿੱਲ ਮੱਠ ਕਹਿੰਦਾ ਹੁੰਦਾ ਸੀ?
ਮੈਂ ਕਹਿੰਦਾ ਬਸ ਆਈਂ ਕਹਿੰਦਾ ਸੀ, ਹੁਣ ਨਾ ਬੀਬੀ ਸੰਸਾ ਕਰੀ, ਹੁਣ ਮੈਨੂੰ ਕੰਮ ਮਿਲ ਜੂ, ਤੈਨੂੰ ਮੈਂ ਦਿਖਾ ਦੂੰ ਸਰ। ਬਸ ਆ, ਹੋਰ ਕੁਛ ਨਹੀਂ ਸੀ ਕਹਿੰਦਾ ਮੈਨੂੰ।
ਆਪਦੇ ਸੁਪਨੇ, ਪਰਿਵਾਰ ਦੇ ਸੁਪਨੇ ਸੀ ਨਾਲ ਹੀ ਲੈ ਗਿਆ।
ਬਸ ਉਹੀ ਨਾਲ ਹੀ ਲੈ ਗਿਆ।